ਪੂਰੇ ਪੰਜਾਬ ਦੇ ਵਿੱਚ ਗਰਮੀ ਦਾ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਮੁਕਤਸਰ ਦੇ ਵਿੱਚ ਵੀ ਰਿਕਾਰਡ ਤੋੜ ਗਰਮੀ ਹਰ ਰੋਜ਼ ਵੱਧ ਰਹੀ ਹੈ ਔਰ ਕੱਲ ਤਾਪਮਾਨ ਮੁਕਤਸਰ ਦੀ ਗੱਲ ਕਰੀਏ ਤਾਂ ਇਕਤਾਲੀ ਡਿਗਰੀ ਸੀ ਔਰ ਅੱਜ ਬਿਆਲੀ ਡਿਗਰੀ ਤਾਪਮਾਨ ਹੈ ਔਰ ਗਰਮੀ ਦਾ ਵੱਡਾ ਅਸਰ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ। ਤਸਵੀਰਾਂ ਤੁਹਾਡੇ ਨਾਲ ਸ੍ਰੀ ਮੁਕਤਸਰ ਸਾਹਿਬ ਦੇ ਥਾਣਾ ਸਿਟੀ ਤੋਂ ਸਾਹਮਣੇ ਸਾਂਝੀਆਂ ਕਰ ਰਹੇ ਹੈਗੇ ਆ। ਇਹ ਉਹ ਏਰੀਆ ਹੈਗਾ ਜਿੱਥੇ ਬਿਲਕੁਲ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਹਰ ਟਾਈਮ ਟ੍ਰੈਫਿਕ ਜਾਮ ਰਹਿੰਦਾ, ਲੇਕਿਨ ਗਰਮੀ ਦੇ ਕਾਰਨ ਦੇਖ ਸਕਦੇ ਹੋ ਕਿ ਬਿਲਕੁਲ ਸੜਕ ਵਿਹਲੀ ਪਈ ਹੈਗੀ ਆ ਔਰ ਕੋਈ ਕੋਈ ਵਿਅਕਤੀ ਆ ਜਿਹੜੇ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ ਔਰ ਵੱਡਾ ਅਸਰ ਆ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਗਰਮੀ ਦਾ ਦੇਖਣ ਨੂੰ ਮਿਲਿਆ ਹੈਗਾ। ਦੂਜੇ ਪਾਸੇ ਤਸਵੀਰਾਂ ਸਾਂਝੀਆਂ ਕਰਾਂਗੇ ਸਬਜ਼ੀ ਮੰਡੀ ਦੀਆਂ। ਸਬਜ਼ੀ ਮੰਡੀ ਦੇ ਵਿੱਚ ਕਾਫੀ ਗਾਹਕ ਆ ਜਿਹੜਾ ਆਉਂਦਾ ਹੈਗਾ। ਮੁਕਤਸਰ ਦੇ ਵਾਸੀ ਨੇ ਜਿਹੜੇ ਉਹ ਸਬਜ਼ੀ ਖਰੀਦਣ ਦੇ ਲਈ ਆਉਂਦੇ ਨੇ, ਲੇਕਿਨ ਬਿਲਕੁਲ ਵੇਲ ਆ ਜਿਹੜੀ ਦਿਖਾਈ ਦੇ ਰਹੀ ਹੈਗੀ ਔਰ ਇਸ ਦਾ ਗਰਮੀ ਦਾ ਅਸਰ ਆ ਜਿਹੜਾ ਦੁਕਾਨਾਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈਗਾ ਔਰ ਦੁਕਾਨਾਂ ਤੇ ਗਾਹਕ ਮੌਜੂਦ ਨਹੀਂ ਹੈਗਾ ਗਾ। ਔਰ ਦੱਸ ਦਈਏ ਕਿ ਇਸ ਗਰਮੀ ਦੇ ਵਿੱਚ ਲੋਕ ਘਰਾਂ ਦੇ ਵਿੱਚੋਂ ਆਪਣਾ ਮੂੰਹ ਸਿਰ ਢੱਕ ਕੇ ਨਿਕਲ ਰਹੇ ਨੇ ਇਸ ਗਰਮੀ ਤੋਂ ਬਚਣ ਦੇ ਲਈ। ਔਰ ਦੱਸ ਦਈਏ ਕਿ ਬਜ਼ੁਰਗ ਤੇ ਬੱਚਿਆਂ ਤੇ ਜਿਹੜਾ ਜ਼ਿਆਦਾ ਅਸਰ ਆ ਗਰਮੀ ਕਰਦੀ ਹੈਗੀ ਹੈ। ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਜਾਂਦੀ ਹੈ ਕਿ ਇਸ ਗਰਮੀ ਦੇ ਵਿੱਚ ਬੱਚਿਆਂ ਤੇ ਬਜ਼ੁਰਗਾਂ ਨੂੰ ਘਰੋਂ ਨਿਕਲਣਾ ਤੋਂ ਘੱਟ ਹੀ ਨਿਕਲਣਾ ਜਿਹੜਾ ਚਾਹੀਦਾ ਹੈਗਾ। ਗੱਲਬਾਤ ਕਰਦੇ ਆ। ਅੰਕਲ, ਕਿੰਨਾ ਕੁ ਅਸਰ ਹੈ ਗਰਮੀ ਦਾ ਜੀ?
ਗਰਮੀ ਦਾ ਬਹੁਤ ਜ਼ਿਆਦਾ ਅਸਰ ਪਿਆ ਖੜਾ ਬਾਈ ਜੀ। ਚਾਰ ਪੰਜ ਦਿਨ ਹੋ ਗਏ ਅੱਜ ਗਰਮੀ ਬਹੁਤ ਜ਼ਿਆਦਾ ਹੈਗੀ ਹੈ।
ਚਾਰ ਪੰਜ ਦਿਨਾਂ ਤੋਂ ਵਧੀਆ।
ਚਾਰ ਪੰਜ ਦਿਨ ਗਰਮੀ ਵਧੀ ਹੈਗੀ ਹੈ। ਆ ਆ ਤੋਹਫੇ ਵਿੱਚ ਹੀ ਇੰਨੇ, ਇਹ ਤੋਹਫੇ ਵੀ ਨਹੀਂ ਵਿਕਦੇ ਪਏ ਗਰਮੀ ਵਿੱਚ।
ਹੂੰ
ਤੇ ਤੋਹਫੇ ਵਿੱਚ ਹੁੰਦੇ ਗਰਮੀ ਖਾਣ ਹੁੰਦੇ ਲੋਕ।
ਹਾਂ, ਇਹ ਤਾਂ ਗਰਮੀ ਦੇ ਵਿੱਚ ਅ, ਲੈ ਕੇ ਜਾਂਦੇ ਆ ਲੋਕੀ ਹਨਾ।
ਗਾਹਕ ਗਰਮੀ ਵਿੱਚ ਬਹੁਤ ਲੈ ਕੇ ਜਾਂਦੇ ਹੁੰਦੇ ਆ, ਪਰ ਗਰਮੀ ਕਰਕੇ ਨਿਕਲਦੇ ਨਹੀਂ ਪਏ ਗਾਹਕ ਲੋਕ, ਨਿਕਲਦੇ ਨਹੀਂ ਪਏ ਹੈਗਾ।
ਤੇ ਮੰਨ ਲਓ ਇੱਥੇ ਤਾਂ ਉਹ ਕਹਿੰਦੇ ਉਹ ਏਰੀਆ ਹੈਗਾ ਹਨਾ ਜਿੱਥੇ ਮੰਨ ਲਓ ਕਾਫੀ ਭੀੜ ਹੁੰਦੀ ਹੈ, ਟ੍ਰੈਫਿਕ ਜਾਮ ਰਹਿੰਦਾ, ਤੇ ਹੁਣ ਸਨਾਟਾ
ਉਹ ਉਹ ਕੋਈ ਸੁੰਨਸਰਾਂ ਹੈਗੀ ਹੈ, ਕੋਈ ਟ੍ਰੈਫਿਕ ਜਾਮ ਹੈ ਨਹੀਂ ਹੈ, ਜਮਾਂ ਖਾਲੀ ਪਿਆ ਜਮਾਂ, ਬਿਲਕੁਲ ਜਮਾਂ ਖਾਲੀ ਹੈਗਾ।
ਖਾਲੀ ਪਿਆ। ਹੂੰ ਤੇ ਗਾਹਕ ਤੇ ਤਾਂ ਕਾਫੀ ਅਸਰ ਪਿਆ ਨਾ।
ਗਾਹਕ ਦਾ ਬਹੁਤ ਜ਼ਿਆਦਾ ਅਸਰ ਪਿਆ ਖੜਾ ਜੀ।
ਇਹ ਉਹ ਜੇ ਗਾ- ਗਾਹਕ ਦੀ ਗੱਲ ਕਰੀਏ, ਕਦੋਂ ਕੁ ਆਉਂਦਾ ਹੈਗਾ, ਕਦੋਂ ਘਰੋਂ ਨਿਕਲਦੇ ਨੇ?
ਗਾਹਕ ਤੜਕੇ ਦਸ ਕੁ ਵਜੇ ਤੱਕ ਨਿਕਲਦਾ ਸੁਬਾਹ, ਸ਼ਾਮੀ ਪੰਜ ਵਜੇ ਤੋਂ ਮਗਰੋਂ ਗਾਹਕ ਨਿਕਲਦਾ ਹੈਗਾ ਜੀ।
ਹੂੰ
ਉਹ ਉਦੋਂ ਮਗਰੋਂ ਨਹੀਂ ਨਿਕਲਦਾ ਹੈਗਾ ਬਸ।
ਨਿਕਲਦਾ ਹੀ ਨਹੀਂ।
ਤੇ ਬਾਹਰ ਸਾਰੇ ਦਿਹਾੜੀ ਵਿਹਲੀ ਨਿਕਲ ਜਾਂਦੀ ਹੈਗੀ ਹੈ।
ਠੀਕ, ਵਿਹਲਾ ਨਿਕਲ।
ਹਾਂ, ਵਿਹਲੇ ਸਾਰੇ ਬੈਠੇ ਦੇਖੀ ਜਾਂਦੇ ਹੈਗੇ ਹੈ।
ਹਾਂ,
ਵੀ ਹੁਣ ਵੀ ਆਉਂਦਾ, ਹੁਣ ਵੀ ਆਉਂਦਾ, ਗਾਹਕ ਕੋਈ ਆਉਂਦਾ ਨਹੀਂ ਹੈ, ਗਰਮੀ ਕਰਕੇ ਬਾਹਰ ਨਿਕਲਦਾ ਹੈ। ਬਹੁਤ ਜ਼ਿਆਦਾ ਅਸਰ ਪਿਆ ਖੜਾ ਗਰਮੀ ਨਾਲ।
ਬਿਲਕੁਲ ਅਸਰ ਬਹੁਤ ਪੈਂਦਾ ਹੈਗਾ ਕਿਉਂਕਿ ਇਹ ਖਰਬੂਜੇ ਹੋ ਗਏ, ਮਤੀਰੇ ਹੋ ਗਏ, ਇਹ ਗਰਮੀ ਦੇ ਤੋਹਫਾ ਤੋਹਫਾ ਕਿਹਾ ਜਾਂਦਾ। ਗਰਮੀ ਦੇ ਵਿੱਚ ਬਹੁਤ ਲੋਕ ਖਾਂਦੇ ਨੇ, ਖਰੀਦ ਕੇ ਲੈ ਕੇ ਜਾਂਦੇ ਨੇ। ਗਰਮੀ ਇੰਨੀ ਹੋ ਗਈ ਕਹਿੰਦੇ ਆ ਕਿ ਕਿ ਗਾਹਕ ਹੀ ਘਰੋਂ ਨਹੀਂ ਨਿਕਲ ਰਿਹਾ ਹੈਗਾ ਗਾ ਔਰ ਗਰਮੀ ਦਾ ਅਸਰ ਆ ਜਿਹੜਾ ਕਾਫੀ ਦਿਖਾਈ ਦੇ ਰਿਹਾ ਹੈਗਾ। ਜਿੱਥੇ ਮਰਜ਼ੀ ਨਜ਼ਰ ਮਾਰ ਲਈਏ, ਬਿਲਕੁਲ ਸਨਾਟਾ ਜਿਹੜਾ ਛਾਇਆ ਹੋਇਆ ਹੈਗਾ ਔਰ ਗਰਮੀ ਹਰ ਰੋਜ਼ ਹੀ ਰਿਕਾਰਡ ਤੋੜ ਗਰਮੀ ਹੈ ਜਿਹੜੀ ਰਿਕਾਰਡ ਤੋੜ ਰਹੀ ਹੈਗੀ ਆ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਕਿੰਨਾ ਕੁ ਅਸਰ ਆ ਜੀ ਜਿਹੜਾ ਗਰਮੀ ਦਾ ਅ, ਵੇਖਣ ਨੂੰ ਮਿਲ ਰਿਹਾ ਹੈਗਾ?
ਗਰਮੀ ਠੀਕ ਆ।
ਤੁਹਾਡੇ ਕੰਮ ਦੀ ਗੱਲ ਕਰੀਏ, ਕਿੰਨਾ ਕੁ ਅਸਰ ਪੈ ਗਿਆ?
ਬਸ ਵਿਹਲੇ ਬੈਠੇ ਹੋਏ।
ਵਿਹਲੇ ਬੈਠੇ। ਇਹ ਗਰਮੀ ਦੇ ਵਿੱਚ ਨੁਕਸਾਨ ਵੀ ਹੋ ਜਾਂਦਾ ਹੋਣਾ ਸਬਜ਼ੀਆਂ ਦਾ ਨਾ?
ਸੌਦਾ ਖਰਾਬ ਹੋ ਜਾਂਦਾ।
ਹਾਂ, ਤੇ ਗਾਹਕ ਫਿਰ ਕਦੋਂ ਆਉਂਦਾ ਹੈਗਾ?
ਗਾਹਕ ਸ਼ਾਮ ਨੂੰ ਪੰਜ ਤੋਂ ਨੌ।
ਪੰਜ ਤੋਂ ਨੌ, ਉਦੋਂ ਪਹਿਲਾਂ ਖਾਲੀ ਹੈ।
ਆਰਾਮ ਨਾਲ।
ਇੱਥੇ ਤਾਂ ਭੀੜ ਬਹੁਤ ਹੁੰਦੀ ਹੈ ਵੈਸੇ ਤਾਂ ਨਾ।
ਹਾਂ, ਸ਼ਾਮ ਨੂੰ ਆ ਕੇ ਵੇਖੋ, ਮੇਰੇ ਰਾਉਂਡ ਲਾਇਓ।
ਤੇ ਕਾਫੀ ਜਿਹੜਾ ਅਸਰ ਆ ਹੈਗਾ ਪਿਆ ਹੈਗਾ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਤੇ
ਸਬਜ਼ੀ ਬਹੁਤ ਸਸਤੀ ਹੋ ਗਈ ਯਾਰ।
ਕੀ ਹੋ ਗਿਆ? ਕਿਵੇਂ?
ਗਾਹਕ ਲੈਂਦੇ ਨਹੀਂ, ਗਰਮੀ ਕਰਕੇ ਬਹੁਤ ਸਸਤੀ ਹੋਈ ਪਈ ਆ।
ਅੱਛਾ, ਤੇ ਗਾਹਕ ਆਉਂਦਾ ਹੈਗਾ?
ਹੋਰ ਕੀ। ਗਾਹਕ ਤਾਂ ਆਉਂਦਾ, ਗਾਹਕ ਭਰਾਵਾ ਨਖਰੇ ਕਰਦਾ। ਗਾਹਕ ਕਹਿੰਦਾ ਸਬਜ਼ੀ ਮਹਿੰਗੀ ਆ, ਸਸਤੀ ਵਾਲੀ ਆ। ਅਗਲਾ ਕਹਿੰਦਾ ਉਹ ਨਹੀਂ ਲੈਣਾ, ਉਹ ਨਹੀਂ ਲੈਣਾ। ਹੁਣ ਗੰਢੇ ਸੌ ਦੇ ਸੱਤ ਕਿਲੋ, ਅੱਠ ਕਿਲੋ, ਅਗਲਾ ਲੈਂਦਾ ਹੀ ਨਹੀਂ, ਦੱਸ।
ਅੱਛਾ, ਤੇ ਗਾਹਕ ਨਿਕਲਦਾ ਵੀ ਨਹੀਂ ਘਰੋਂ?
ਗਾਹਕ ਨਿਕਲਦਾ ਨਹੀਂ, ਸ਼ਾਮ ਨੂੰ ਭਲਾ ਨਿਕਲਦਾ ਮਾੜਾ ਮੋਟਾ ਜਿਹਾ। ਹਾਂ।
ਕਿੰਨਾ ਕੁ ਅਸਰ ਬਈ ਪਿਆ ਫਿਰ?
ਆਏ ਬਹੁਤ ਸਾਰਾ ਭਾਈ, ਕੰਮ ਹੀ ਹੈ ਨਹੀਂਗਾ।
ਤੁਹਾਡੇ ਕੰਮ ਤੇ ਜ਼ਿਆਦਾ ਪੈਂਦਾ?
ਜਿਆਦੇ ਜਿਆਦੇ, ਬਹੁਤ ਜ਼ਿਆਦਾ।
ਹਾਂ, ਨੁਕਸਾਨ ਨੁਕਸਾਨ ਵੀ ਹੋ ਜਾਂਦਾ ਸਬਜ਼ੀਆਂ ਦਾ?
ਬਹੁਤ ਜ਼ਿਆਦਾ। ਹੋਰ ਬਹੁਤ ਵਿਕਦਾ ਹੀ ਨਹੀਂ ਮਾਲ, ਸਸਤਾ ਕਰਕੇ ਲੈਂਦਾ ਹੀ ਕੋਈ ਨਹੀਂ। ਆ ਸੌਦਾ ਕੱਦੂ ਦਸ ਰੁਪਏ ਕਿਲੋ ਲੈਂਦਾ ਹੀ ਕੋਈ ਨਹੀਂਗਾ, ਖਰਾਬ ਹੀ ਹੋ ਜਾਂਦਾ ਮਾਲ ਸਾਰਾ।
ਇੱਥੇ ਤਾਂ ਵੇਖੀ ਦਾ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਹੈ ਨਾ ਕਾਫੀ, ਹੁਣ ਤਾਂ ਬਿਲਕੁਲ ਹੀ ਆ।
ਹਾਂ, ਜਮਾ ਗਰਮੀ ਕਰਕੇ ਬਹੁਤ ਬੁਰਾ ਹਾਲ ਆ ਜੀ।
ਹਾਂ,
ਖੜਿਆ ਨਹੀਂ ਜਾਂਦਾ, ਇੰਨੀ ਗਰਮੀ ਆ, ਬੜਾ ਬੁਰਾ ਹਾਲ, ਬਹੁਤ ਨੁਕਸਾਨ ਜੀ।
ਹਾਂ, ਤੇ ਗਾਹਕ ਫਿਰ ਸਵੇਰੇ ਹੀ ਆਉਂਦਾ, ਸ਼ਾਮ ਨੂੰ?
ਸਵੇਰੇ ਆਉਂਦਾ, ਸ਼ਾਮ ਨੂੰ ਕਿਹੜਾ, ਸ਼ਾਮ ਨੂੰ ਮੰਦੇ ਵਾਲੇ ਆਉਂਦੇ ਆ, ਵੇਚਣਾ ਹੀ ਪੈਂਦਾ ਘੱਟ ਕਰ।
ਤੇ ਇਹ ਗਰਮੀ ਦੇ ਉੱਪਰ ਮੰਨ ਲਓ ਗੱਲ ਕਰੀਏ, ਸਬਜ਼ੀਆਂ ਵੀ ਖਰਾਬ ਹੁੰਦੀਆਂ ਹੋਣਗੀਆਂ ਹਨਾ, ਤੇ ਰੇਟ ਵੀ ਵੱਧਦੇ ਆ ਜਾਂ ਕਿਵੇਂ?
ਸੁੱਕ ਜਾਂਦੀ ਸਬਜ਼ੀ ਸਾਰੀ, ਵੇਲੋ ਬੁਰਾ ਹਾਲ ਹੋਇਆ ਪਿਆ।
ਰੇਟ ਤੇ ਫਰਕ ਪੈਂਦਾ ਕਿ ਨਹੀਂ?
ਪੈਂਦਾ ਪੈਂਦਾ ਪੂਰਾ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਪੈਂਦਾ ਫਰਕ ਨਾ। ਤਾਂ ਬਿਲਕੁਲ ਰੇਟ ਤੇ ਵੀ ਫਰਕ ਪੈਂਦਾ ਕਿਉਂਕਿ ਸਬਜ਼ੀ ਜ਼ਿਆਦਾਤਰ ਖਰਾਬ ਰਹਿੰਦੀ ਹੈਗੀ ਆ, ਅ, ਖਰਾਬ ਹੋ ਜਾਂਦੀ ਹੈ ਗਰਮੀ ਦੇ ਵਿੱਚ। ਅ, ਕਿੰਨਾ ਕੁ ਅਸਰ ਆ ਜਿਹੜਾ ਗਰਮੀ ਦਾ?
ਗਰਮੀ ਦਾ ਸਾਨੂੰ ਬਹੁਤ ਜ਼ਿਆਦਾ ਅਸਰ ਆ। ਗਰਮੀ ਕਰਕੇ ਗਾਹਕ ਨਹੀਂ ਆ ਰਿਹਾ। ਗਰਮੀ ਦਾ ਬਹੁਤ ਜ਼ਿਆਦਾ ਅਸਰ ਆ ਸਾਡੀ ਦੁਕਾਨ ਤੇ।
ਗੁਜ਼ਾਰਾ ਵੀ ਬਈ ਫਿਰ ਔਖਾ ਹੋ ਜਾਂਦਾ ਹੋਣਾ।
ਗੁਜ਼ਾਰਾ ਤਾਂ ਹੋਣਾ ਹੀ ਆ, ਜਦੋਂ ਸੇਲ ਹੀ ਨਹੀਂ ਹੁੰਦੀ, ਗੁਜ਼ਾਰਾ ਵੀ ਸੇਲ ਨਾਲ ਹੀ ਆ। ਜਦੋਂ ਸੇਲ
ਇਹ ਜਿਹੜੇ ਮਤੀਰੇ ਹੁੰਦੇ ਆ, ਇਹ ਤਾਂ ਕਹਿ ਦਿੰਦੇ ਗਰਮੀਆਂ ਦਾ ਤੋਹਫਾ ਹਨਾ।
ਗਰਮੀਆਂ ਦਾ ਤੋਹਫਾ ਤਾਂ ਹੈਗਾ, ਗਰਮੀਆਂ 'ਚ ਹੁਣ ਕੋਈ ਆਊਗਾ ਨਾ ਤਾਂ ਲੈ ਕੇ ਕੌਣ ਜਾਊਗਾ?
ਆ ਹੁੰਦਾ ਨਹੀਂ। ਹਾਂ,
ਹੁਣ ਆਊਗਾ ਸਾਡੇ ਕੋਲੇ ਗਾਹਕ ਸਾਡਾ ਫੇਰ ਹੀ ਵਿਕੂਗਾ। ਉਸ ਕਰਕੇ ਗਰਮੀ ਕਰਕੇ ਸਾਡੇ ਕੋਲੇ ਗਾਹਕ ਬਹੁਤ ਘੱਟ ਆਉਂਦਾ।
ਤੇ ਸਬਜ਼ੀ ਵੀ ਘੱਟ ਲਿਆਉਣੀ ਪੈਂਦੀ ਆ ਹਨਾ,
ਸਬਜ਼ੀ ਆਏ ਆ ਖਰਾਬ ਹੋ ਜਾਂਦੀ ਆ, ਗਰਮੀ ਬਹੁਤ ਜ਼ਿਆਦਾ ਹੀ, ਪਾਣੀ ਮਾਰਨਾ ਪੈਂਦਾ ਸਾਰੀ ਦਿਹਾੜੀ।
ਖਿਆਲ ਤਾਂ ਬਹੁਤ ਰੱਖਣਾ ਪੈਂਦਾ। ਠੀਕ ਆ, ਤਾਂ ਕਾਫੀ ਜਿਹੜਾ ਨੁਕਸਾਨ ਆ ਕਹਿੰਦੇ ਉਹ ਵੀ ਝੱਲਣਾ ਪੈਂਦਾ ਹੈਗਾ। ਹੋਰ ਵੀ ਗੱਲ ਕਰਦੇ ਹੈਗੇ ਅੰਕਲ, ਕਿੰਨਾ ਕੁ ਅਸਰ ਆ ਜੀ ਗਰਮੀ ਦਾ ਫਿਰ ਦੇਖਣ ਨੂੰ ਮਿਲ ਰਿਹਾ?
भाई जी, गर्मी मजबूरी में बैठे हैं क्योंकि बच्चे भी पालने हैं, लेकिन बुरा हाल है भाई।
ਹੂੰ
गला सूख रहा है, पानी पी पी के बोतल भर के ले आते हैं, आधा घंटा बीस मिनट नहीं होते पानी गर्म हो जाता है।
ਇੱ- ਇੱਥੇ ਤਾਂ ਭੀੜ ਬਹੁਤ ਹੁੰਦੀ ਆ ਨਾ, ਕਹਿੰਦੇ ਮੇਨ ਸਬਜ਼ੀ ਮੰਡੀ ਮੁਕਤਸਰ ਦੀ ਇਹੀ ਆ, ਪਰ ਇਹ ਐਂ ਹੋਇਆ ਪਿਆ ਜਿਵੇਂ ਉਹ ਕ- ਕਰਫਿਊ ਵਾਲਾ ਕੰਮ ਹੁੰਦਾ।
गिरा यही आज आज चार पांच दिन हो गए, रेड़ियां देखो तुम्हारे सामने, रेड़ियां वाले बेचारे किसी को जुकाम हो गया, किसी को खांसी होगी, किसी को बुखार, गर्मी के मारे बुरा हाल है भाई, सब ਛੱਡੀ बैठे काम जो है।
ਤੇ ਫਿਰ ਉਹ ਉਹ ਸਾਵਧਾਨੀਆਂ ਕੋਈ ਵਰਤਦੇ ਆ ਵੀ ਜਿਵੇਂ ਮੂੰਹ ਢੱਕ ਲਿਆ ਜਾਂ ਕੋਈ ਹੋਰ ਪਾਣੀ ਜਾਂ ਖਾਣ ਪੀਣ ਦੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਗਰਮੀ 'ਚ?
भाई, रखना तो ਪੈਂਦਾ, करते भी हैं, लेकिन हम एक रेड़ी वालों का काम ही ऐसा है, हाथ बांध के रखिए या मुंह बांध के रखिए, क्यों कर सकते हैं जो है। ठीक है, हाँ, काम ही ऐसा है जो है। हम लोग सवेरे पाँच बजे उठते हैं तो घर से निकल जाते हैं, शाम को नौ बजे घर पहुंचते हैं गर्मी में।
ਹੂੰ ਸਵੇਰੇ ਦਾ ਗਾਹਕ ਆ ਜਾਂਦਾ ਹੋਣਾ ਕਿ ਨਹੀਂ?
नहीं नहीं, सवेरे जा बड़ी मंडी में जाते हैं ना।
ਅੱਛਾ,
सवेरे चार पाँच बजे उठ के बड़ी मंडी में सौदा खरीदा, फिर वो वहां से यहाँ आए।
ਇੱਥੇ ਆਉਂਦਾ ਸਵੇਰੇ ਗਾਹਕ ਤਾਂ ਆਉਂਦਾ ਹੋਣਾ ਸਦਿਆ ਸੁਦਿਆ ਸਬਜ਼ੀ ਲੈ ਕੇ ਜਾਂ ਸ਼ਾਮ ਨੂੰ?
नहीं, सवेरे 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 सात बजे ते शुरू हो जाता है काम।
ਹਾਂ, ਉਸ ਤੋਂ ਬਾਅਦ ਦੁਪਹਿਰੇ ਬੰਦ ਹੋ ਜਾਂਦਾ ਕੰਮ,
दोपहर हुन बंद हो जाता, हुन चार पाँच पाँच बजे तक ग्राहक होगा, नौ बजे तक यानी जो रहेंगे। अब जिस हिसाब से गर्मी पड़ रही, मेहनत कर रहे हो, उस हिसाब से झाड़ी नहीं निकलती।
ਔਖਾ ਹੋ ਜਾਂਦਾ ਚੀਜ਼ ਇੰਨੀ ਵਾਰ ਲੈ ਕੇ ਵੀ ਆਉਣੀ, ਉੱਠਣਾ ਵੀ ਸਵੇਰੇ।
ਔਖਾ ਹੋ ਜਾਂਦਾ, हाँ। हाँ जी, हाँ जी, हाँ जी। ਹੁਣ ਇਹ ਹਰੀ ਸਬਜ਼ੀ ਹੈ, ਕਿੰਨੀ ਸਾਫ ਸਫਾਈ ਰੱਖੀਏ, ਵੀਹ ਵੀਹ ਤੀਹ ਤੀਹ ਰੁਪਈਏ ਦਾ ਪਾਣੀ ਮੁੱਲ ਲੈ ਕੇ ਛੀਟਾ ਮਾਰਦੇ ਰਹਿੰਦੇ ਆ, ਜੇ ਨਾ ਕਰੋ ਤੇ।
ਇਹ ਇਹ ਖਰਾਬ ਤਾਂ ਨਹੀਂ ਹੁੰਦਾ ਹੈਗਾ ਕਿ ਨਹੀਂ?
ਨਹੀਂ, ਇਹ ਨਹੀਂ ਖਰਾਬ ਹੁੰਦਾ ਜੀ।
ਇਹ ਸਬਜ਼ੀ ਦਾ ਔਖਾ ਹੋ ਜਾਂਦਾ ਨਾ ਆ, ਜਿਹੜੀ ਵੱਧ ਕੇ ਘਰੇ ਲਿਆ ਕੇ ਸਾਂਭਣੀ ਔਖੀ ਹੈ,
ਸਬਜ਼ੀ ਦਾ ਔਖਾ ਹੁੰਦਾ, ਹਾਂ। नहीं, वो सवेरे ਸਿੱਟਣ वाली हो जाती गर्मी।
ਸਿੱਟਣ ਵਾਲੀ ਹੋ ਜਾਂਦੀ।
हाँ, ग्राहक को तुम्हें पता ही है, आजकल पैसे जो ਦੇਂਦੇ, वो कहता एक एक फूल जैसी चीज ਲੈਂਦਾ, ਛਾਂਟ ਛਾਂਟ ਕੇ ਲੈਂਦਾ, सवेरे तक खराब हो जाती है। ਇੰਨੇ टाइम घाटे वाला काम है, फायदे वाला नहीं है जो है। ठीक है।
ਤਾਂ ਬਿਲਕੁਲ ਗਰਮੀ ਦਾ ਵੱਡਾ ਅਸਰ ਆ ਜਿਹੜਾ ਮੁਕਤਸਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਸਬਜ਼ੀ ਮੰਡੀ ਦੀਆਂ ਤਸਵੀਰਾਂ ਸੀਗੀਆਂ ਔਰ ਬਾਜ਼ਾਰਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਹੈਗੀਆਂ। ਲੋਕ ਬਹੁਤ ਹੀ ਘੱਟ ਨੇ ਜਿਹੜੇ ਘਰੋਂ ਨਿਕਲ ਰਹੇ ਨੇ ਦੁਪਹਿਰ ਵੇਲੇ, ਕਿਉਂਕਿ ਬਿਆਲੀ ਡਿਗਰੀ ਦੇ ਤਾਪਮਾਨ ਹੈਗਾ ਔਰ ਸਬਜ਼ੀ ਜਿਹੜਾ ਇੱਥੇ ਮੰਡੀ ਦੇ ਵਿੱਚ ਕਹਿੰਦੇ ਕਿ ਸਬਜ਼ੀ ਵੀ ਖਰਾਬ ਹੋ ਜਾਂਦੀ ਹੈ, ਕਾਫੀ ਨੁਕਸਾਨ ਹੁੰਦਾ। ਇਸ ਦੇ ਨਾਲ ਰੇਟ ਵੀ ਵਧਣ ਦੇ ਚਾਂਸ ਆ ਜਿਹੜੇ ਜ਼ਿਆਦਾ ਰਹਿੰਦੇ ਹੈਗੇ, ਕਿਉਂਕਿ ਜੇਕਰ ਸਬਜ਼ੀ ਖਰਾਬ ਹੋਊਗੀ ਤਾਂ ਫਿਰ ਜਾਂ ਗਰਮੀਆਂ ਦੇ ਵਿੱਚ ਸੁੱਕ ਜਾਂਦੀ ਹੈ ਤਾਂ ਰੇਟ ਜਿਹੜੇ ਵੱਧ ਜਾਂਦੇ ਹੈਗੇ ਨੇ। ਔਰ ਸਬਜ਼ੀ ਮੰਡੀ ਦੇ ਵਿੱਚ ਬਿਲਕੁਲ ਵੀ ਕੋਈ ਗਾਹਕ ਆ ਜਿਹੜਾ ਦਿਖਾਈ ਨਹੀਂ ਦੇ ਰਿਹਾ ਹੈਗਾ। ਲੋਕ ਸਵੇਰੇ ਆਉਂਦੇ ਨੇ ਜਾਂ ਬਿਲਕੁਲ ਛੇ ਵਜੇ ਤੋਂ ਬਾਅਦ ਆਣ ਕੇ ਜਿਹੜੀ ਖਰੀਦਦਾਰੀ ਕਰਨੀ ਹੁੰਦੀ ਆ ਉਹ ਖਰੀਦਦੇ ਨੇ। ਔਰ ਵੱਡਾ ਅਸਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਮੁਕਤਸਰ ਦੇ ਵਿੱਚ ਵੀ ਵੱਡਾ ਅਸਰ ਆ ਜਿਹੜਾ ਗਰਮੀ ਦਾ ਦੇਖਣ ਨੂੰ ਮਿਲਿਆ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ।